ਜਪਨੂਰ, ਸਤਿ ਸ਼੍ਰੀ ਅਕਾਲ ਕਰੋ ਕਿ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ, ਬਾਬਾ ਜੀ।
ਹੋਵੋਗੇ, ਰਾਜੀ ਖੁਸ਼ੀ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ।
ਅੱਜ ਸਵੇਰੇ ਸਵੇਰੇ ਸਾਡੇ ਨਾਲ ਇੱਕ ਹਾਦਸਾ ਹੋ ਗਿਆ। ਕਿਸੇ ਨਾਲ ਨਹੀਂ ਹੋਇਆ, ਮੇਰੇ ਨਾਲ ਹੋਇਆ। ਅੱਜ ਜਪਨੂਰ ਨਾ ਜਦੋਂ ਉੱਠੀ ਸਵੇਰੇ ਤੇ ਮੈਂ ਕਿਹਾ ਦੁੱਧ ਪਾ ਕੇ ਲਿਆਨੀ ਆਂ, ਹਨਾ ਦੁੱਧ। ਅੱਜ ਮੈਂ ਨਾ ਉਤਰੀ ਵੀ ਦੂਜੇ ਸਟਾਈਲ ਨਾਲ। ਮੈਂ ਉਹ ਵੀ, ਮਤਲਬ ਕਿ ਜਿਵੇਂ ਉੱਠ ਕੇ ਉਤਰੀ ਦਾ ਨਾ ਮੋਟੇ, ਮੈਂ ਉਵੇਂ ਨਹੀਂ ਉਤਰੀ ਤੇ ਮੈਂ ਰਿੜ੍ਹ ਕੇ ਜੀ ਉਤਰ ਗਈ। ਇਹ ਨਹੀਂ ਪਤਾ ਸੀ ਨੀਚੇ ਭੂੰਡ ਬੈਠਾ। ਆਏ ਮੈਂ ਉਤਰੀ ਤੇ ਉਹ ਇੱਕੋ ਦਮ ਮੇਰੇ ਲੜ ਗਿਆ ਚੀਚੀ ਉਂਗਲੀ ਤੇ, ਦੇਖਿਓ ਤੇ ਚੀਸ ਉੱਠਦੀ ਪਈ ਐ, ਐਡੀ ਸੁੱਜ ਗਈ ਉਂਗਲੀ।
ਜਾਣੀ ਕਹਿਣ ਦਾ ਭਾਵ ਹੈ ਵੀ ਰਮਨ ਦਾ ਭੂੰਡ ਆ, ਆਪਣਾ ਭਰੈਂਡ।
ਆਹੋ, ਮੇਰਾ ਭੂੰਡ ਹੈ। ਬੋਲੀ ਅਲੱਗ ਹੈ ਨਾ, ਫਿਰ ਫਰਕ ਹੈ ਤੇ ਪਤਾ ਹੀ ਲੱਗੇਗਾ।
ਭਰੈਂਡ ਦੀ ਲਾਸ਼ ਚੱਕ ਕੇ ਲਿਆਓ, ਮੈਂ ਵੀਡੀਓ ਬਣਾਵਾਂ।
ਆਏ, ਮੈਂ ਕਿਹਾ ਪਤਾ ਨਹੀਂ ਕੀ ਲੜ ਗਿਆ। ਮੈਂ ਕਿਹਾ ਕਿਤੇ ਮੇਰੀ ਉਂਗਲੀ ਮੁੜ ਗਈ ਹੈ, ਪਰ ਮੈਂ ਕਿਹਾ ਉਂਗਲੀ ਮੁੜੀ ਤੇ ਐਡਾ ਤੇ ਨਹੀਂ ਹੁੰਦਾ। ਤੇ ਦੇਖਿਆ ਜੇ ਮੈਂ ਫਿਰ ਧਿਆਨ ਚ ਆ ਗਿਆ, ਮੈਂ ਕਿਹਾ ਭੂੰਡ ਉੱਡਦੇ ਪਏ ਸੀ, ਪਰ ਮੈਂ ਕਿਹਾ ਕਮਰੇ ਚ ਹੋਣਾ। ਉਹੀ ਗੱਲ ਹੋਈ, ਇੱਥੇ ਤੜਫਦਾ ਪਿਆ। ਉਹ ਬੇਹੋਸ਼ੀ ਚ ਸੀ ਅੱਧਾ, ਕਿਉਂਕਿ ਆਲ ਆਊਟ ਲੱਗਦੀ ਹੈ ਨਾ ਕਮਰੇ ਦੇ ਵਿੱਚ, ਤੇ ਉਹਦੇ ਕਾਰਨ ਮੱਖੀਆਂ ਵੀ ਅਗਰ ਹੋਣਗੀਆਂ ਕਮਰੇ 'ਚ ਆ ਜਾਣਗੀਆਂ ਤੇ ਉਹ ਵੀ ਬੇਹੋਸ਼ੀ ਮਰੀਆਂ ਪਈਆਂ। ਮੈਂ ਤੁਹਾਨੂੰ ਦਿਖਾਨੀ ਆ ਸਾਰਿਆਂ ਨੂੰ। ਮੱਖੀਆਂ ਵੀ ਮਰੀਆਂ ਪਈਆਂ, ਭੂੰਡ ਵੀ, ਮੱਛਰ ਵੀ। ਮੱਛਰ ਤੇ ਪਤਾ ਨਹੀਂ ਕਿੱਥੇ ਉੱਡ ਗਏ, ਉਹ ਘੱਟ ਨਜ਼ਰ ਆਉਂਦੇ ਨੇ।
ਮੈਂ ਪਰਸੋਂ ਪਾਲੇ ਕੇ ਘਰੇ ਨਹੀਂ ਪੈ ਗਿਆ ਸੀਗਾ?
ਹਾਂ।
ਮੇਰੇ ਪੈਰਾਂ ਤੇ ਮੱਛਰ ਦੇ ਨਿਸ਼ਾਨ ਉਵੇਂ ਪਏ ਪਏ ਆ।
ਮੈਂ ਅਚਾਰ ਦਾ ਤੇਲ ਲਗਾਇਆ। ਆਹ ਮੇਰੀ ਚੀਚੀ ਉਂਗਲੀ ਤੇ ਲੱਗਾ ਤੇ ਮੈਂ ਹੁਣ ਅਚਾਰ ਦਾ ਤੇਲ ਲਾਇਆ ਤੇ ਚਾਕੂ ਵੀ ਮੱਲਿਆ ਇੱਥੇ ਲੋਹੇ ਦਾ। ਬਾਕੀ ਇਹ ਮੱਖੀਆਂ ਵੀ ਮਰ ਜਾਂਦੀਆਂ, ਦੇਖੋ ਜੀ, ਮੱਖੀਆਂ, ਮੱਖੀਆਂ, ਮੱਖੀਆਂ ਵੀ ਮਰਦੀਆਂ ਆਲ ਆਊਟ ਨਾਲ। ਤੇ ਭੂੰਡ ਜਿਹਦੀ ਮੈਂ ਸਵੇਰੇ ਸਵੇਰੇ ਹੱਤਿਆ ਕਰਤੀ, ਹੱਤਿਆ, ਉਹ ਆ ਬੈਠਾ। ਸਵੇਰੇ ਸਵੇਰੇ ਮੈਨੂੰ ਲੜ ਗਿਆ, ਤੜਪਦਾ ਪਿਆ ਅਜੇ ਵੀ, ਇਹਨੂੰ ਮਾਰ ਹੀ ਦਿੰਦੀ ਆ, ਹੋਰ ਕਿਤੇ ਲੜਦਾ। ਕੱਲ੍ਹ ਦੇ ਨਾ ਮੋਟੇ ਭੂੰਡ ਬਹੁਤ ਆ ਰਹੇ ਕਮਰੇ ਦੇ ਵਿੱਚ, ਬਾਹਰ ਵੀ ਆਉਂਦੇ ਨੇ ਤੁਹਾਡੀ ਬਾਈਕ ਕੋਲ। ਤੇ ਤੁਸੀਂ ਨਾ ਦੇਖੋ ਕਿਤੇ ਭੂੰਡਾਂ ਦਾ ਛੱਤਾ ਤੇ ਨਹੀਂ ਲੱਗਾ ਹੋਇਆ। ਹੈਂ? ਟੂਟੀਆਂ ਲਾਈਆਂ ਹੋਣੀਆਂ ਕੰਨ 'ਚ। ਮੈਂ ਕੀ ਕਿਹਾ?
ਕੀ ਕਿਹਾ?
ਕੀ ਕਿਹਾ?
ਮੈਨੂੰ ਰਿਪੀਟ। ਨਿਕਲੀ ਵੀ ਇਸ ਟਾਈਮ ਬੋਲ ਰੁੱਝੇ ਹੋਏ ਸੀਗੇ ਜੱਪ ਨੂੰ ਨਾ।
ਆ ਟੂਟੀਆਂ ਘੱਟ ਲਾਇਆ ਕਰੋ, ਸੁਣ ਲਿਆ ਕਰੋ।
ਉਹ ਨਹੀਂ ਲੱਗਿਆ।
ਆਹ ਲੱਗੀ ਹੋਈ ਹੈ।
ਇੱਕ ਅੱਧੀ ਤਾਂ ਲਾਈ ਦੀ ਆ, ਇੱਧਰ ਜੱਪੂ ਵਾਲਾ ਕੰਮ।
ਤੇ ਸੁਣਾਈ ਦੇ, ਮੈਂ ਕੀ ਕਿਹਾ, ਮੈਂ ਦੱਸ, ਬੋਲੇ ਜਰਾ।
ਮੇਰਾ ਜੱਪ ਨੂਰ, ਹੈਂ?
ਮੈਂ ਕੀ ਕਿਹਾ, ਮੈਂ ਦੱਸ।
ਉੱਤੋਂ ਦੀ ਲੰਘ ਗਈ ਗੱਲ। ਕੀ ਕਿਹਾ ਸੀ?
ਥੱਲੇ ਲਿਆਓ ਫਿਰ, ਉੱਤੇ ਦੀ ਲੰਘ ਗਈ ਤੇ। ਉੱਤੋਂ ਦੀ ਲੰਘ ਗਈ ਤੇ ਥੱਲੇ ਲਿਆਓ, ਹੈ ਨਾ ਵੀ ਪਾਪਾ? ਤੇ ਪਾਪਾ ਲੈ ਕੇ ਆਓ ਥੱਲੇ।
7:45 ਹੋਏ ਆ।
ਮੈਂ ਕਹਿ ਰਹੀ ਹਾਂ, ਭੂੰਡਾਂ ਦਾ ਛੱਤਾ ਦੇਖੋ ਕਿਤੇ ਲੱਗਾ ਹੈ ਤੇ।
ਤੇ ਹੁਣ ਮੇਰੇ ਲੜਵਾ ਦੇ।
ਲੜਵਾ ਕੇ ਦੇ, ਲੜ ਜਿਓ ਤੇ ਸੁੱਜ ਮੋਟੇ ਹੋ ਜਾਓਗੇ ਥੋੜੇ ਜਿਹੇ ਹੋਰ। ਲੜ ਜੇਗਾ ਤੇ। ਓਏ ਮੇਰੇ ਪੁੱਤ ਨੂੰ ਨੀਨੀਆਂ ਆ ਗਈਆਂ ਸਵੇਰੇ ਸਵੇਰੇ।
ਦੁਬਾਰਾ ਨੀਨੀ ਆ ਗਈ ਜੀ, ਹੈ ਨਾ? ਅਸੀਂ ਤਾਂ ਕਿਹਾ ਦੁੱਧੂ ਪੀਣ ਵਾਸਤੇ ਉੱਠੇ ਸੀ ਕਿ ਮੰਮਾ ਦੁੱਧੂ ਦੇ ਕੇ ਛੁਆ ਦੇਣਗੇ, ਪਰ ਮੰਮਾ ਨੇ ਹੀ ਚੀਕਾਂ ਛੱਡਤੀਆਂ ਸਵੇਰੇ ਸਵੇਰੇ। ਆਹ ਕੀ ਹੋ ਗਿਆ? ਚਾਹ ਪੀ ਲਈ ਹੈ? ਚਾਹ ਪੀ ਲਈ? ਕੱਪ ਦੋ ਫਿਰ, ਮੈਂ ਬਾਹਰ ਰੱਖ ਕੇ ਆਵਾਂ, ਫਿਰ ਆਂਟੀ ਆ ਜਾਣਗੇ। ਆਉਣ ਹੀ ਵਾਲੇ ਨੇ। ਸਵੇਰੇ ਸਵੇਰੇ 8 ਵੱਜਣ ਵਾਲੇ ਆ, 8 ਵੱਜਣੇ ਵਾਲੇ हैं। ਚਿੜੀਆਂ ਚਹਿਚਾ ਰਹੀਆਂ। ਮੋਢੇ ਚਿੜੀਆਂ ਜੇ ਬੋਲਣ ਵਾਲੀਆਂ ਹੁੰਦੀਆਂ ਤੇ ਕਿੰਨੀਆਂ ਸੋਹਣੀਆਂ ਲੱਗਣੀਆਂ ਸੀ। ਜਪਨੂਰ ਗੁੱਗੋ ਮੁੱਗੋ ਮੇਰੀ ਖੇਡੀ ਜਾਂਦਾ ਕੱਲਾ ਕੱਲਾ ਇੱਥੇ। ਆਹ ਦੇਖੋ, ਆਹ ਕੰਮ ਹੈ ਤੁਹਾਡੇ ਭਾਜੀ ਦਾ ਸਵੇਰੇ ਸਵੇਰੇ ਉੱਠਦੇ ਸਾਰ। ਜਪਨੂਰ ਪਾਪਾ ਪਾਪਾ ਕਰਦੀ ਰਹਿੰਦੀ ਹੈ, ਪਰ ਤੁਹਾਡੇ ਭਾਜੀ ਫੋਨ ਫੋਨ ਕਰਦੇ ਰਹਿੰਦੇ ਨੇ। ਹੁਣ ਸੁਣਾਈ ਨਹੀਂ ਕੁਛ ਨਹੀਂ ਦੇ ਰਹੇ, ਜੋ ਮਰਜ਼ੀ ਬੋਲੀ ਜਾਓ।
ਡਾਈਪਰ ਲਿਆਣੇ ਆ, ਡਾਈਪਰ ਲਿਆਣੇ ਆ। ਨਹੀਂ, ਮੈਨੂੰ ਖੁੱਲੇ ਹੀ ਦੇਣੇ ਆ ਹੁਣ ਵੀ। ਡਾਈਪਰ ਲਿਆਣੇ ਆ ਜਪਨੂਰ ਦੇ। ਜਪਨੂਰ ਸੁੱਤੀ ਪਈ ਆ। ਓਏ, ਮੇਰਾ ਪੁੱਤ ਉੱਠ ਗਿਆ ਜੀ। ਓਏ ਹੋਏ, ਮੈਂ ਤੇ ਮੰਮਾ ਦਿਖਾਣ ਆਏ ਸੀ ਕਿ ਸਾਡਾ ਜਪਨੂਰ ਸੁੱਤਾ ਪਿਆ ਏ, ਤੇ ਇਹ ਤੇ ਉੱਠ ਕੇ ਬਹਿ ਗਿਆ। ਜਪਨੂਰ ਉੱਠ ਗਿਆ, ਲੈ ਜਾਓ ਜੋ ਪਾਪਾ ਆ ਗਏ। ਪਾਪਾ ਬਾਜ਼ਾਰ ਗਏ ਸੀ, ਫਿਰ ਜਪਨੂਰ ਦੀ ਚੀਜ਼ੀ ਭੁੱਲ ਆਏ ਕਿ ਉਹ ਤੇ ਬਹੁਤ ਜ਼ਰੂਰੀ ਹੈ ਲਿਆਣੀ। ਆਪਾਂ ਪਾਪਾ ਨੂੰ ਦਈਏ ਪੈਸੇ ਤੇ ਜਪਨੂਰ ਦੀ ਚੀਜ਼ੀ ਲੈ ਕੇ ਆਣਗੇ। ਜਪਨੂਰ ਵੀ ਜਾਏਗੀ ਪਾਪਾ ਨਾਲ। ਮੇਰਾ ਪੁੱਤ ਚੱਲਾ ਹੈ ਪਾਪਾ ਨਾਲ। ਆਈ ਉੱਠ ਕੇ ਨਹੀਂ, ਚੱਕ ਕੇ ਨਹੀਂ ਵੀਡੀਓ ਪਾਈ ਜਾਂਦੀ ਪੁੱਤ। ਆਏ ਚਲੋ ਚਲੋ, ਪਾਪਾ ਕੋਲ ਚਲੀਏ। ਲੈ
ਉਹ ਤੇ ਗਏ ਲਾਓ।
ਆ ਲੋ।
ਨੂਰੇ।
ਆਏ ਚਲੋ ਪਾਪਾ ਕੋਲ। ਉਹ ਦੇਖ,
ਹੈਲੋ ਜਪ ਨੂਰੇ, ਆ ਚਲੇ ਦੁਕਾਨਾਂ ਤੇ ਬਾਜ਼ਾਰ ਆਈ ਗੇੜਾ ਕੱਢ ਕੇ ਕੀਤਾ ਨਾ, ਵੇਖਦੇ ਆਉਂਦਾ ਮੈਂ।
ਜਾਓ ਪਾਪਾ ਨਾਲ ਮਾਰਕੀਟ ਲੈ ਜਾਓ।
ਆ ਚੱਲ ਗਈ,
ਜਾਏਗੀ ਜਾਏਗੀ, ਕਿਉਂ ਨਹੀਂ।
ਆ ਜਾਓ,
ਇੱਕ ਮਿੰਟ ਚੱਕੋ,
ਆ ਜਾਓ, ਖੜੀ
ਖੜੇ ਹੋ ਕੇ ਚੱਕਣ।
ਹੋਰ
ਫਤਿਹ ਦਾ ਕੰਮ ਲੱਗਿਆ ਹੋਇਆ, ਡਿਊਟੀ ਪੂਰਾ ਹੈ। ਫਤਿਹ, ਪੂਰੀ ਡਿਊਟੀ ਲੱਗੀ ਹੋਈ ਹੈ ਤੇਰੀ ਹੈ ਰਾਤ ਤੱਕ। ਇਹ ਸਾਡਾ ਫਤਿਹ ਹੈ, ਡਿਊਟੀ ਲੱਗਾ ਹੋਇਆ ਕੰਮ ਕਰਨ।
ਨਾ ਖਰਬੂਜਾ ਨਹੀਂ ਖਾਧਾ ਜਾਂਦਾ ਹੁੰਦਾ, ਅੰਬ ਖਾਧਾ ਜਾਂਦਾ ਹੁੰਦਾ। ਹੁਣ ਮੈਂ ਸਿਖਾਤਾ ਰਮਨ ਨੂੰ। ਆ ਮੇਰਾ ਬੈਗ ਜਾ ਲੈ ਕੇ ਚੱਕ ਕੇ,
ਅੰਬ ਵੀ ਖਾਈਦਾ ਹੁੰਦਾ, ਉਹ ਅੰਬ ਵੀ ਖਾਈਦਾ ਤੇ
ਆ ਪਰਸ ਜਿਹਾ ਕਿਹੜੇ ਵੇਲੇ ਲੈ ਗਈ ਚੱਕ ਕੇ ਲੇਟਾ ਮਾਰ ਕੇ। ਨੂਰੇ, ਤੂੰ ਕੁਛ ਛੱਡ ਦਿਆ ਕਰ ਪੁੱਤ। ਹੈਂ, ਆ ਵੇਖੀਂ, ਉਹਦੇ ਮਾਰੀ ਨਾ, ਇੱਧਰ ਆਈ, ਲੇਟਾ ਮਾਰ ਕੇ ਤੇ ਲੈ ਗਈ ਮਿੰਟ ਚ।
ਤੇ ਇੱਧਰ ਆ ਗਈ ਫਿਰ।
ਹਾਂ।
ਜਪਨੂਰ, ਬੋਲੋ, ਪਾਪਾ ਨੂੰ ਬੋਲੋ, ਦੱਸੋ।
ਨੂਰੇ, ਰੋਟੀ ਖਾਣੀ ਪੁੱਤ? ਰੋਟੀ ਖਾਓਗੇ? ਹੈਂ?
ਅੰਬ ਖਾਣਾ? ਨਹੀਂ, ਕੁਛ ਨਹੀਂ ਖਾਣਾ।
ਅੰਬ ਨਹੀਂ ਇਹਨੂੰ ਖਵਾਉਣਾ, ਮੁੜ ਕੇ ਪਿਚਕਾਰੀਆਂ ਹੀ ਮਾਰੀ ਜਾਊ।
ਨਹੀਂ। ਔਰ ਪਾਪਾ ਦੇਖੀਂ ਕੀ ਕਹੀ ਜਾਂਦੇ ਤੇ। ਤੇ ਪਾਪਾ, ਗੰਦੀ ਬਾਤ ਨਹੀਂ ਕਰੀਦੀ।